ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study classes YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ, ਆਪਾਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਸਟੂਡੈਂਟਸ ਦੇ ਲਈ ਜਿਹੜੀ ਕਿ ਡੇਟ ਸ਼ੀਟ ਲੈ ਕੇ ਆਏ ਆ, ਇਹ ਹੈਗੇ ਸਮੈਸਟਰ ਸੈਕਿੰਡ ਦੇ ਪ੍ਰਾਈਵੇਟ ਸਟੂਡੈਂਟਸ ਦੇ ਲਈ। ਇਹ ਪ੍ਰਾਈਵੇਟ ਵਿਦਿਆਰਥੀਆਂ ਦੇ ਲਈ ਡੇਟ ਸ਼ੀਟ ਆ। ਐਡੀਸ਼ਨਲ ਜਿਹੜੇ ਬੱਚੇ ਵੀ ਪ੍ਰਾਈਵੇਟ ਦੇ ਵਿੱਚ ਐਡੀਸ਼ਨਲ ਪੇਪਰ ਦੇ ਰਹੇ ਨੇ ਜਾਂ ਰੀਅਪੀਅਰ ਉਹਨਾਂ ਦੀ ਜਾਂ ਇੰਪਰੂਵਮੈਂਟ ਆ ਜਾਂ ਸਪੈਸ਼ਲ ਚਾਂਸ ਆ, ਸਭ ਦੇ ਲਈ ਡੇਟ ਸ਼ੀਟ ਆ। ਪੰਦਰਾਂ ਮਈ ਤੋਂ ਤੁਹਾਡੇ ਐਗਜ਼ਾਮ ਸ਼ੁਰੂ ਹੋ ਰਹੇ ਨੇ ਤੇ ਟਾਈਮਿੰਗ ਤੁਸੀਂ ਆਪਣੀ ਜਿਹੜੇ ਕਿ ਕੁਝ ਐਗਜ਼ਾਮਸ ਦੀ ਟਾਈਮਿੰਗ ਹੈਗੀ ਈਵਨਿੰਗ ਟਾਈਮ ਤੇ ਕੁਝ ਦੀ ਹੈਗੇ ਮਾਰਨਿੰਗ ਸੈਸ਼ਨ। ਈਵਨਿੰਗ ਸੈਸ਼ਨ ਦੇ ਵਿੱਚ ਹੈਗੇ ਡੇਢ ਤੋਂ ਲੈ ਕੇ ਸਾਢੇ ਚਾਰ ਵਜੇ ਤੱਕ ਤੇ ਮਾਰਨਿੰਗ ਸੈਸ਼ਨ ਹੈਗੇ ਤੁਹਾਡੇ ਸਾਢੇ ਨੌ ਤੋਂ ਲੈ ਕੇ ਸਾਢੇ ਬਾਰਾਂ ਵਜੇ ਤੱਕ। ਤੇ ਪੰਦਰਾਂ ਮਈ ਨੂੰ ਜਿਹੜਾ ਪੇਪਰ ਹੈਗਾ ਮੈਥਮੈਟਿਕਸ ਦਾ ਤੇ ਸਤਾਰਾਂ ਮਈ ਨੂੰ ਪੇਪਰ ਹੈਗਾ English communication skill, private students ਦੇ ਲਈ ਇਹ। ਤੇ ਇੱਕੀ ਮਈ ਨੂੰ ਪੇਪਰ ਹੈਗਾ ਪੰਜਾਬੀ ਕੰਪਲਸਰੀ ਦਾ, ਪੰਜਾਬੀ ਕੰਪਲਸਰੀ ਤੇ ਮੁੱਢਲਾ ਗਿਆਨ ਇੱਕੀ ਮਈ ਨੂੰ। ਤੇ ਰੈਗੂਲਰ ਵਾਲਿਆਂ ਦਾ ਬੱਚਿਆਂ ਦਾ ਵੀ ਉਸ ਦਿਨ ਹੀ ਹੋਊਗਾ ਪੇਪਰ, ਬਟ ਇਹ ਹੈ ਕਿ ਉਹਨਾਂ ਦਾ ਟਾਈਮਿੰਗ ਫਰਕ, ਉਹਨਾਂ ਦਾ ਮਾਰਨਿੰਗ ਸੈਸ਼ਨ 'ਚ ਹੋਊਗਾ, ਤੁਹਾਡਾ ਈਵਨਿੰਗ ਸੈਸ਼ਨ 'ਚ ਹੋਊਗਾ। ਕੁਛ ਐਗਜ਼ਾਮ ਤੁਹਾਡੇ ਉਹਨਾਂ ਦੇ ਨਾਲ ਹੀ ਹੋਣਗੇ। ਚੌਵੀ ਮਈ ਨੂੰ ਪੇਪਰ ਹੈਗਾ ਰੂਰਲ ਡਿਵੈਲਪਮੈਂਟ ਸੋਸ਼ੀਓਲੋਜੀ ਪੇਪਰ। ਸਤਾਈ ਮਈ ਨੂੰ ਹੈਗਾ Public Administration History of Art paper A। ਉਨੱਤੀ ਮਈ ਨੂੰ ਹੈਗਾ ਪੇਪਰ ਹਿਸਟਰੀ ਆਫ ਇੰਡੀਆ ਤੇ ਮੈਥਮੈਟਿਕਸ ਮੈਥਮੈਟਿਕਸ ਤੇ ਤਿੰਨ ਜੂਨ ਨੂੰ ਹੈਗਾ ਲਿਟਰੇਚਰ ਦਾ ਪੇਪਰ, ਪੰਜਾਬੀ, ਹਿੰਦੀ, ਇੰਗਲਿਸ਼, ਉਰਦੂ, ਸੰਸਕ੍ਰਿਤ। ਤੇ ਪੰਜ ਜੂਨ ਨੂੰ ਪੇਪਰ ਹੈਗਾ ਇਕਨੋਮਿਕਸ ਤੇ ਇੰਡੀਅਨ ਇਕੋਨੋਮੀ ਤੇ Micro Economics and Indian Economics। ਇਹ 'ਚ ਸਿਲੇਬਸ ਵੀ ਮੈਂਸ਼ਨ ਕੀਤਾ ਹੋਇਆ ਵੀ ਕਿਹੜਾ ਕਦੋਂ ਹੈ। ਤੇ ਐਜੂਕੇਸ਼ਨ ਐਜੂਕੇਸ਼ਨਲ ਸਾਈਕੋਲੋਜੀ, ਛੇ ਜੂਨ ਨੂੰ ਪੇਪਰ ਹੈਗਾ ਧਰਮ ਅਧਿਐਨ, ਭਾਰਤੀ ਧਰਮ ਨਵਾਂ ਸਿਲੇਬਸ ਆ, ਧਰਮ ਅਧਿਐਨ ਸਿੱਖ ਧਰਮ ਮਈ ਦੋ ਹਜ਼ਾਰ ਵੀਹ ਵਾਲਾ ਸਿਲੇਬਸ ਆ। Women Study, Gender a Historical Perspective। ਤੇ ਬਾਰਾਂ ਜੂਨ ਨੂੰ ਪੇਪਰ ਹੈਗਾ ਪੋਲੀਟੀਕਲ ਸਾਇੰਸ ਤੇ ਪੁਲਿਸ ਐਡਮਿਨਿਸਟ੍ਰੇਸ਼ਨ। ਚੌਦਾਂ ਜੂਨ ਨੂੰ ਪੇਪਰ ਹੈਗਾ ਮੈਥਮੈਟਿਕਸ ਤੇ ਸੋਲਾਂ ਜੂਨ ਨੂੰ ਪੇਪਰ ਹੈਗਾ ਲਿੰਗੁਇਸਟਿਕਸ ਤੇ ਅਠਾਰਾਂ ਜੂਨ ਨੂੰ ਪੇਪਰ ਹੈਗਾ ਡਰੱਗ ਅਬਿਊਜ਼ ਕੁਆਲੀਫਾਈਂਗ। ਠੀਕ ਹੈ, ਸੋ ਇਹ ਸੀ ਤੁਹਾਡੇ ਐਗਜ਼ਾਮ ਦੀ ਡੇਟ ਸ਼ੀਟ। ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਕਿਉਂਕਿ ਇਸ ਚੈਨਲ ਦਾ ਤੁਹਾਡੇ ਹਰ ਇੱਕ ਐਗਜ਼ਾਮ ਦੀ ਬੈਸਟ ਤਿਆਰੀ ਕਰਵਾਵਾਂਗੇ। ਵੈਸੇ ਸਮੈਸਟਰ ਸੈਕਿੰਡ ਆਲਰੇਡੀ ਵੀਡੀਓਜ਼ ਬਹੁਤ ਸਾਰੇ ਅਪਲੋਡ ਨੇ, ਤੁਸੀਂ ਵਾਚ ਕਰ ਸਕਦੇ ਹੋ। Thanks.